ਨੌਂ ਕਰੋੜ ਅਠਤਾਲੀ ਹਜ਼ਾਰ ਦਾ ਜਿਹੜਾ ਇਹ ਟੈਂਡਰ ਪਾਸ ਹੋ ਕੇ, ਜਿਵੇਂ ਪਿਛਲਾ ਨਾਲਾ ਛੱਤਿਆ ਗਿਆ ਵਾ, ਉਸੇ ਤਰ੍ਹਾਂ ਹੀ ਇਹ ਨਾਲਾ ਛੱਤ ਕੇ ਇਹਦੇ ਉੱਤੇ ਵੈਂਡਿੰਗ ਜ਼ੋਨ ਦੀਆਂ ਬਣ ਜਾਣੀਆਂ। ਤੁਹਾਨੂੰ ਇਸ ਹਲਕੇ ਦੇ ਵਿੱਚ ਕੋਈ ਰੇਹੜੀ ਨਹੀਂ ਸੜਕ ਦੇ ਉੱਤੇ ਦਿਖੂਗੀ। ਸਾਰਾ ਟੋਟਲ ਟ੍ਰੈਫਿਕ ਦਾ ਵੀ ਹੱਲ ਹੋਊਗਾ ਔਰ ਲੋਕਾਂ ਦਾ ਬਹੁਤ ਵੱਡੀ ਰਾਹਤ ਮਿਲੂਗੀ। ਕਮਿਸ਼ਨਰ ਸਾਹਿਬ ਆਪ ਆ ਕੇ ਅੱਜ ਇੱਥੇ ਵਿਜ਼ਿਟ ਕਰ ਰਹੇ ਆ। ਸਾਰੇ ਕੰਮ ਨੂੰ ਦੇਖਦੇ ਹੋਏ ਇੱਧਰਲਾ ਵੀ ਨਾਲਾ ਜਿਹੜਾ ਇਹਦਾ ਵੀ ਨਵਾਂ ਬਣਾ ਕੇ ਪਰ ਜਿੰਨਾ ਪੈਸੇ ਲੱਗਣੇ ਆ, ਇੱਕ ਇੱਕ ਕੰਮ ਹੋਣਾ ਵਾ ਹੁਣ।
ਕਿੰਨੀ ਕੁ ਰਾਹਤ ਮਿਲੂਗੀ ਜਦੋਂ ਇਹ ਬਣ ਜਾਊਗਾ?
ਰਾਹਤ ਬਹੁਤ ਮਿਲ ਜਾਣੀ ਹੈ ਮਹਾਰਾਜ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰਾਹਤ ਹੋਏਗੀ।
ਅੱਜ ਜਿਹੜਾ ਜਿਹੜਾ ਅੱਜ ਅਸ਼ੋਕ ਪਰਾਸ਼ਰ ਪੱਪੀ ਉਪਰਾਲਾ ਕਰਕੇ ਗਏ ਨੇ, ਇਹਦਾ ਇੰਸਪੈਕਸ਼ਨ ਕਰਕੇ ਗਏ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੀਤੀ ਜੀ ਉਹਨਾਂ ਨੇ, ਆਪਣੀ ਪਬਲਿਕ ਦੀ ਗੱਲ ਸੁਣੀ ਉਹਨਾਂ ਨੇ।
ਲੁਧਿਆਣੇ ਦੇ ਸਭ ਤੋਂ ਵੱਡੇ ਦੋ ਕੋੜ ਸੀਗੇ, ਇੱਕ ਜਿਹੜਾ ਦੁਖਨਿਵਾਰਨ ਸਾਹਿਬ ਗੁਰਦੁਆਰੇ ਤੋਂ ਸ਼ਗਨ ਪੈਲੇਸ ਤੱਕ ਔਰ ਦੂਸਰਾ ਜਿਹੜਾ ਟਰਾਂਸਪੋਰਟ ਨਗਰ ਤੋਂ ਇਹ ਵਾਲਾ ਨਾਲਾ, ਤੇ ਉਹ ਤਾਂ ਕਵਰ ਹੋ ਚੁੱਕਾ ਔਰ ਇਹ ਵਾਲਾ ਜਿਹੜਾ ਹੁਣ ਕਵਰ ਹੋ ਰਿਹਾ ਔਰ ਬਾਕੀ ਤਾਂ ਇੰਨਾ ਰਹਿੰਦਾ, ਇਹ ਵੀ ਛੇਤੀ ਕਵਰ ਹੋ ਜਾਏਗਾ।
ਰਾਹਤ ਮਿਲੂਗੀ ਲੋਕਾਂ ਨੂੰ?
ਲੋਕਾਂ ਨੂੰ ਰਾਹਤ ਤਾਂ ਬਹੁਤ ਮਿਲੇਗੀ।
ये तीन महीने का टाइम है, लेकिन मैं फिर भी कॉन्ट्रैक्टर को कहूँगा कि काम दो महीने में ख़त्म करके परे करें, तो डे एंड नाइट ही काम चलूगा।
ਸਤਿ ਸ਼੍ਰੀ ਅਕਾਲ ਜੀ। Ludhiana ਵਾਸੀਆਂ ਲਈ ਵੱਡੀ ਖੁਸ਼ਖਬਰੀ ਇਹ ਲੈ ਕੇ ਆਏ ਹਾਂ। ਤੁਹਾਨੂੰ ਦੱਸ ਦਈਏ ਕਿ ਧਰਮਪੁਰਾ ਪੁਲੀ ਜੋ ਕਿ ਕਾਫੀ ਪਿਛਲੇ ਸਮੇਂ ਤੋਂ, ਪਿਛਲੇ ਸਾਲਾਂ ਤੋਂ ਅਨਕੰਪਲੀਟ, ਜਿਹੜੀ ਕੀ ਹੈ ਬਿਮਾਰੀਆਂ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਰੋਡ ਵੀ ਜਿਹੜੀ ਕੀ ਹੈ ਕਾਫੀ ਖਰਾਬ ਹੁੰਦੀ ਪਈ ਸੀ, ਪਰ ਅੱਜ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਅੱਜ ਇੱਥੇ ਮੌਕੇ ਤੇ ਪਹੁੰਚੇ ਨੇ। ਅੱਜ ਉਹਨਾਂ ਨੇ ਅੱਜ ਇਹਦਾ ਪੁਲੀ ਦਾ ਦੌਰਾ ਕੀਤਾ ਵਾ ਤੇ ਦੌਰਾ ਕਰਕੇ ਉਸ ਤੋਂ ਬਾਅਦ ਇਹਦੇ ਜਿਹੜੇ ਕੀ ਹੈ ਕੰਮ ਕਾਜ ਜਿਹੜੇ ਕੀ ਹੈ ਕਾਰਜ ਕਾਜ ਨੇ ਉਹ ਸ਼ੁਰੂ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਲਦ ਹੀ Ludhiana ਵਾਸੀਆਂ ਨੂੰ ਇੱਥੋਂ ਟ੍ਰੈਫਿਕ ਤੋਂ ਵੀ ਰਾਹਤ ਮਿਲੇਗੀ ਤੇ ਇਹ ਪੂਰਾ ਇੱਥੇ ਰੋਡ ਇੱਕ ਬਣੀ ਦਿਖਾਈ ਦੇਵੇਗੀ ਤੇ ਬਿਮਾਰੀਆਂ ਤੋਂ ਵੀ ਜਿਹੜੀ ਕੀ ਹੈ ਰਾਹਤ ਮਿਲੇਗੀ। ਤੁਹਾਨੂੰ ਦੱਸ ਦਈਏ ਕਿ ਅਸ਼ੋਕ ਪਰਾਸ਼ਰ ਪੱਪੀ ਜੀ ਅੱਜ ਇੱਥੇ ਪਹੁੰਚੇ ਨੇ, ਕਮ- ਕਮਿਸ਼ਨਰ ਵੀ ਇੱਥੇ ਪਹੁੰਚੇ ਨੇ, ਆਦਿੱਤਿਆ ਜਿਹੜੇ ਕਾਰਪੋਰੇਸ਼ਨ ਦੇ ਕ- ਕਮਿਸ਼ਨਰ ਨੇ ਉਹ ਇੱਥੇ ਪਹੁੰਚੇ ਨੇ, ਜਾਇਜ਼ਾ ਲੈਣ ਪਹੁੰਚੇ ਨੇ। ਤੇ ਇਹ ਤਸਵੀਰਾਂ ਤੋਂ ਦੇਖ ਸਕਦੇ ਹੋ ਕਿ ਲਗਾਤਾਰ ਅ, ਕੰਮ ਚੱਲਦਾ ਹੋਇਆ ਨਜ਼ਰ ਆ ਰਿਹਾ ਵਾ ਤੇ ਲਗਾਤਾਰ ਜਲਦ ਹੀ ਉਹਨਾਂ ਨੇ ਕਿਹਾ ਕਿ ਦੋ ਮਹੀਨੇ ਤਿੰਨ ਮਹੀਨੇ ਦਾ ਹਾਲੇ ਟਾਰਗੇਟ ਦਿੱਤਾ ਗਿਆ, ਪਰ ਕਮਿਸ਼ਨਰ ਆਦਿੱਤਿਆ ਜੀ ਵੱਲੋਂ ਕਿਹਾ ਗਿਆ ਹੈ ਕਿ ਦੋ ਮਹੀਨੇ 'ਚ ਇਸ ਨੂੰ ਪੂਰਾ ਕਰ ਕ- ਕਰਨ ਦੀ ਕੋਸ਼ਿਸ਼ ਜਿਹੜੀ ਕੀ ਹੈ ਕੀਤੀ ਜਾਵੇਗੀ ਤੇ Ludhiana ਵਾਸੀਆਂ ਨੂੰ ਕਾਫੀ ਵੱਡੀ ਰਾਹਤ ਮਿਲੇਗੀ। ਇੱਥੋਂ ਕਾਫੀ ਟ੍ਰੈਫਿਕ ਸਮੱਸਿਆ ਹੁੰਦੀ ਕਿਉਂਕਿ ਅੱਗੇ ਵਪਾਰੀ ਹੈ ਅੱਗੇ ਅ, ਦੁਕਾਨਾਂ ਹੁੰਦੀਆਂ, ਵਪਾਰੀ ਵੀ ਹੁੰਦੇ ਨੇ ਤੇ ਇੱਥੇ ਇੱਥੋਂ ਅਕਸਰ ਹੀ ਟਰੱਕ ਅਤੇ ਅ, ਅ, ਲੋਡਿਡ ਟਰੱਕ ਵੀ ਲੰਘਦੇ ਨੇ ਤੇ ਮਾਲ ਵਗੈਰਾ ਵੀ ਕਾਫੀ ਲੰਘਦਾ ਨਜ਼ਰ ਆਉਂਦਾ ਵਾ ਤੇ ਕਾਫੀ ਸਮੱਸਿਆ ਇੱਥੇ ਹੁੰਦੀ ਹੈ ਤੇ ਟ੍ਰੈਫਿਕ ਦੀ ਵੀ ਕਾਫੀ ਸਮੱਸਿਆ ਲੋਕਾਂ ਨੂੰ ਕਰਨੀ ਪੈਂਦੀ ਹੈ। ਤੇ ਇੱਥੇ ਅ, ਵਸਨੀਕ ਵੀ ਹੈਗੇ ਨੇ ਕੁਝ ਲੋਕ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੰਨੀ ਕੁ ਰਾਹਤ ਮਿਲ ਜੇਗੀ। ਅ, ਸਰ, ਕੀ ਨਾਮ ਹੈ ਤੁਹਾਡਾ?
ਰਾਮਾ ਇਲੈਕਟ੍ਰੋਨਿਕ।
ਹਾਂਜੀ ਸਰ, ਕੀ ਕ- ਕਿੰਨੀ ਕੁ ਰਾਹਤ ਮਿਲੂਗੀ ਜਦੋਂ ਇਹ ਬਣ ਜਾਊਗਾ?
ਰਾਹਤ ਬਹੁਤ ਮਿਲ ਜਾਣੀ ਹੈ ਮਹਾਰਾਜ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰਾਹਤ ਹੋ ਜਾਣੀ ਹੈ।
ਬਹੁਤ ਮਿਲ ਜਾਣੀ ਹੈ। ਅ- ਜਿਹੜਾ ਜਿਹੜਾ ਅੱਜ ਅਸ਼ੋਕ ਪਰਾਸ਼ਰ ਪੱਪੀ ਉਪਰਾਲਾ ਕਰਕੇ ਗਏ ਨੇ, ਇਹਦਾ ਇੰਸਪੈਕਸ਼ਨ ਕਰਕੇ ਗਏ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਵਧੀਆ ਕੀਤੀ ਜੀ ਉਹਨਾਂ ਨੇ, ਬੰਨੇ ਪਬਲਿਕ ਦੀ ਗੱਲ ਸੁਣੀ ਉਹਨਾਂ ਨੇ, ਤ- ਤਕਲੀਫਾਂ ਵੀ ਪੂਰੀਆਂ ਕਲੀਅਰ ਕਰਨਗੇ ਉਹ।
ਬਹੁਤ ਵਧੀਆ ਕੀਤੀ। ਹੂੰ ਹੂੰ
ਮਤਲਬ ਇਹ ਵੀ ਨਾ- ਨਾਲਾ ਬਣ ਗਿਆ ਤਾਂ ਮੰਨ ਲਓ ਇਹ ਵੀ ਆਮ ਬੰਦੇ ਨੂੰ ਰਾਹਤ ਬਹੁਤ ਮਿਲ ਜਾਣੀ ਹੈ ਜੀ।
ਤਾਰਾਂ ਠੀਕ ਲੱਗੀ? ਹੂੰ। ਅੱਛਾ ਅੱਛਾ ਸਰ, ਅ, ਕੋਈ ਕੋਈ ਅ, ਕੋਈ ਵਿਧਾਇਕ ਪਿਛਲੇ ਸ- ਪਿਛਲੇ ਸਾਲਾਂ ਦੇ ਵਿੱਚ ਜਿਹੜੇ ਸੱਤਾ 'ਚ ਪਿਛਲੇ ਸਰਕਾਰਾਂ ਰਹੀਆਂ ਨੇ, ਕੋਈ ਵਿਧਾਇਕ ਇੱਦਾਂ ਆ ਕੇ ਗਏ ਨੇ ਕਦੀ ਇੱਦਾਂ?
ਨਹੀਂ, ਮੇਰੇ ਹਿਸਾਬ ਨਾਲ ਨਹੀਂ ਆ ਗਏ ਨਾ, ਇੰਨਾ ਰਾਊਂਡ ਨਹੀਂ ਲਾਇਆ ਉਹਨਾਂ ਨੇ ਜਿੰਨਾ ਰਾਊਂਡ ਪੱਪੀ ਸਾਹਿਬ ਜੀ ਲਾ ਰਹੇ ਨੇ।
ਨਹੀਂ ਆਏ ਨੇ। ਹੂੰ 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 ਅੱਛਾ, ਕਮਿਸ਼ਨਰ ਵੀ ਨਾਲ ਹੈਗੇ ਨੇ, ਕਿਸ ਤਰ੍ਹਾਂ ਦੇਖਦੇ ਹੋ ਨਾ ਕਿ ਸਾਰਾ ਸਾਰਾ ਆਪ ਜਾਇਜ਼ਾ ਲੈ ਰਹੇ ਨੇ ਇੱਥੇ ਆ ਕੇ, ਹਨਾ?
ਹਾਂਜੀ ਹਾਂਜੀ ਬਿਲਕੁਲ ਜੀ, ਪੂਰਾ ਹਾਂ, ਆਪ ਆਪ ਜਾਇਜ਼ਾ ਲੈ ਰਹੇ ਨੇ ਬਿਲਕੁਲ। ਹਾਂਜੀ ਹਾਂਜੀ।
ਅ- ਅੱਛਾ ਸਰ, ਪ੍ਰਾਪਰਟੀ ਦਾ ਵੀ ਰੇਟ ਵਧੂਗਾ ਨਾ ਜੇ ਜੇਕਰ ਇੱਥੇ ਨਾਲਾ ਛੱਜ ਜਾਏਗਾ ਤੇ?
ਨੈਚੁਰਲੀ ਦੇਖੋ, ਜਦੋਂ ਕੋਈ ਚੀਜ਼ ਦੀ ਫੈਸਿਲਿਟੀ ਮਿਲਦੀ ਹੈ ਨਾ, ਪ੍ਰੋਪਰਟੀ ਰੇਟ ਦਾ ਨੈਚੁਰਲੀ ਵੱਧਦਾ ਹੀ ਹੈ ਜੀ।
ਹੂੰ ਅੱਛਾ, ਕਿ- ਕਿਸ ਤਰ੍ਹਾਂ ਦੇ ਦਿਓ ਉਪਰਾਲੇ ਨੂੰ, ਅਸ਼ੋਕ ਪਰਾਸ਼ਰ ਪੱਪੀ ਹੈ ਉਪਰਾਲੇ ਨੂੰ?
ਹਾਂਜੀ, ਬਹੁਤ ਵਧੀਆ ਉਪਰਾਲਾ ਜੀ ਉਹਨਾਂ ਦਾ, ਬਹੁਤ ਬਹੁਤ ਵਧੀਆ।
ਬਹੁਤ ਵਧੀਆ ਉਪਰਾਲਾ, ਠੀਕ ਹੈ।
ਹਾਂਜੀ ਹਾਂਜੀ।
ਸੋ ਜਨਤਾ ਦੇ ਵੀ ਅਸੀਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਕਿਹਾ ਕਿ ਬਹੁਤ ਵਧੀਆ ਅ, ਉਪਰਾਲਾ ਵਾ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਅਸ਼ੋਕ ਪਰਾਸ਼ਰ ਪੱਪੀ ਜੀ ਹਲ ਵਿਧਾਇਕ ਆਏ ਸੀਗੇ ਇੱਥੇ, ਅ, ਉਹਨਾਂ ਨੇ ਉਪਰਾਲਾ ਕੀਤਾ, ਇੱਥੇ ਆ ਕੇ ਅ, ਦੇਖਿਆ, ਜਾਇਜ਼ਾ ਲਿੱਤਾ ਵਾ ਕਿ ਕਾਫੀ ਸਮੱਸਿਆ ਤੋਂ ਵਿਵਾਦਾਂ 'ਚ ਸੀਗਾ ਇਹ ਨਾਲਾ, ਪੁਲਿਸ ਜਿਹੜੀ ਧਰਮਪੁਰੇ ਦੀ, ਤੇ ਕਾਫੀ ਹੁਣ ਅੱਜ ਅੱਜ ਉਹਨਾਂ ਨੇ ਜਾਇਜ਼ਾ ਲਿੱਤਾ ਆ ਕੇ ਤੇ ਕਮਿਸ਼ਨਰ ਨੂੰ ਵੀ ਨਾਲ ਲੈ ਕੇ ਆਏ ਤੇ ਦੇ ਡਰਾਇੰਗ ਬਣਾਈ ਇੱਕ।
ਹੂੰ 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 ਹੂੰ
ਡਰਾਇੰਗ ਤੋਂ ਬਾਅਦ ਜਿਹੜੇ ਕਿ ਇੱਥੇ ਦੇਖਿਆ ਕਿ ਕਿਸ ਤਰ੍ਹਾਂ ਸਮੱਸਿਆ ਲੋਕਾਂ ਨੂੰ ਆਉਂਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਇਹ ਉਪਰਾਲਾ?
ਦੇਖੋ, ਇਸ ਤਰ੍ਹਾਂ ਸੁਧਾਰ ਹੋਣਾ ਬਹੁਤ ਜ਼ਰੂਰੀ ਹੈ। ਸੁਧਾਰ ਤਾਂ ਹੋ ਹੋ ਹੀ ਰਿਹਾ, ਠੀਕ ਹੈ।
ਹੂੰ ਹੂੰ
ਪ੍ਰਪੋਜ਼ਲ ਪਾਸ ਹੋਈ ਸੀ ਤੇ ਕੰਮ ਵੀ ਤਾਂ ਹੋਏਗਾ।
ਹੂੰ
ਇਹ ਮੇਨ ਮਕਸਦ ਇਹ ਹੈ ਕਿ ਜੇ ਪਿੱਛੋਂ ਜਿੰਨਾ ਨਾਲਾ ਆ ਰਿਹਾ, ਜਿੰਨਾ ਪਾਣੀ ਆ ਰਿਹਾ, ਅੱਗੋਂ ਉਸ ਹਿਸਾਬ ਨਾਲ ਇਹਦੀ ਚੌੜਾਈ ਔਰ ਉਚਾਈ ਰੱਖੀ ਗਈ ਕਿ ਨਹੀਂ ਰੱਖੀ ਗਈ।
ਹੂੰ ਹੂੰ
ਦੂਸਰੀ ਗੱਲ ਜਿਹੜੀ ਹੈ, ਇਸ ਤੋਂ ਬਾਅਦ ਜਿਹੜੇ ਢੋਕਾ ਮੁਹੱਲੇ ਵਿੱਚ ਦੋ ਨਾਲੇ ਨੇ, ਉਹਦੇ ਵਾਸਤੇ ਅੱਜ ਇਹਨਾਂ ਨੇ ਜਾਇਜ਼ਾ ਲਿੱਤਾ।
ਹੂੰ
ਉਹ ਬਹੁਤ ਵਧੀਆ ਗੱਲ ਹੈ ਕਿ ਉਹਨਾਂ ਨੂੰ ਨਾਲ ਇਹਦੇ ਨਾਲ ਹੀ ਜਿਹੜਾ ਅਟੈਚ ਕੀਤਾ ਜਾਏਗਾ, ਉਹਨਾਂ ਨੂੰ ਵੀ ਛੱਤਿਆ ਜਾਏਗਾ ਜਿਹੜਾ ਸ਼ਗੁਨ ਪੈਲੇਸ ਤੋਂ ਅੰਦਰ ਜਾਂਦਾ, ਤੇ ਉੱਥੇ ਵੀ ਕਾਫੀ ਜ਼ਿਆਦਾ ਗੰਦਗੀ ਔਰ ਪਾਣੀ ਔਰ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ, ਤੇ ਇਹ ਸੁਧਾਰ ਹੋ ਰਿਹਾ, ਬਹੁਤ ਵਧੀਆ ਗੱਲ ਹੈਗੀ।
ਹੂੰ ਜੀ ਜੀ ਜੀ। ਤੇ ਹੋਰ ਸਰ, ਹੋਰ ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਅ, ਅ, ਆਮ ਆਦਮੀ ਪਾਰਟੀ ਅ, ਨਸ਼ਿਆਂ ਵਿਰੁੱਧ ਵੀ ਜਿਹੜੀ ਕੀ ਹੈ ਕੰਮ ਕਰ ਰਹੀ ਹੈ, ਆਪਣੇ ਮੁਹਿੰਮ ਚਲਾਈ ਹੋਈ ਹੈ, ਉਸ ਨੂੰ ਲੈ ਕੇ ਵੀ ਹੋਰ ਵੀ ਕਾਰਜ ਅਨਿਆ ਕੀਤੇ ਜਾ ਰਹੇ ਨੇ?
ਨਸ਼ਿਆਂ ਵਾਸਤੇ ਤਾਂ ਇਹਨਾਂ ਨੂੰ ਹੋਰ ਜ਼ਿਆਦਾ ਕੰਮ ਕਰਨਾ ਚਾਹੀਦਾ।
ਹੂੰ
ਉਹ ਠੀਕ ਹੈ, ਇੱਕ ਬੁਲਡੋਜ਼ਰ ਵਾਲਾ ਕੰਮ ਸ਼ੁਰੂ ਹੋਇਆ, ਲੇਕਿਨ ਉਹ ਇੰਨਾ ਸਕਸੈਸਫੁਲ ਨਹੀਂ ਹੈ ਜਿੰਨਾ ਹੋਣਾ ਚਾਹੀਦਾ।
ਹੂੰ ਹੂੰ
ਅਸਲ ਦੇ ਵਿੱਚ ਜਿਹੜੀਆਂ ਵੱਡੀਆਂ ਖੇਪ ਆਉਂਦੀਆਂ, ਉਹਨਾਂ ਨੂੰ ਤਾਂ ਰੋਕ ਹੀ ਨਹੀਂ ਪਾ ਰਹੇ, ਉਹਨਾਂ ਨੂੰ ਰੋਕਣਾ ਜ਼ਿਆਦਾ ਜ਼ਰੂਰੀ ਹੈ ਜਿਹੜੀਆਂ ਪੰਜਾਬ 'ਚ ਆਉਂਦੀਆਂ।
ਹੂੰ ਹੂੰ ਅੱਛਾ, ਹੁਣ ਉਪਰਾਲਾ ਕਿੱਦਾਂ ਕਿ ਕੀ- ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਤੇ ਪੂਰਾ ਹੋ ਪਾਏਗਾ? ਦੋ ਮਹੀਨੇ ਦਾ ਟਾਰਗੇਟ ਦਿੱਤਾ ਗਿਆ।
ਨਹੀਂ, ਦੋ ਮਹੀਨੇ 'ਚ ਨਹੀਂ ਹੋਏਗਾ, ਪਰ ਇਹ ਹੈ ਇਸ ਇਹਨਾਂ ਦੀ ਸਰਕਾਰ ਦੇ ਵਿੱਚ ਹੀ ਇਹ ਸਾਰਾ ਕੰਪਲੀਟ ਹੋ ਜਾਏਗਾ, ਕਿਉਂਕਿ ਪਹਿਲਾ ਨਾਲਾ ਜਿਹੜਾ ਸੀਗਾ ਉਹਨੂੰ ਜਦੋਂ ਉਹਨੇ ਕਿਹਾ ਸੀਗਾ ਵੀ ਬਾਈ ਮਹੀਨੇ ਜਾਂ ਤੀਹ ਮਹੀਨੇ ਇੱਦਾਂ ਕੁਛ ਕਿਹਾ ਗਿਆ ਸੀਗਾ, ਉਹ 'ਚ ਪ੍ਰੋਪਰ ਪੂਰਾ ਨਹੀਂ ਸੀ ਹੋਇਆ, ਤੇ ਇਸ ਸਰਕਾਰ ਨੇ ਆ ਕੇ ਉਹਨੂੰ ਬਾਕੀ ਦਾ ਕਵਰ ਕੀਤਾ, ਜਿਹੜਾ ਕੁਛ ਮਤਲਬ ਵਿੱਚੋਂ ਜੋ ਗੈਪ ਰਹਿ ਗਏ ਸੀ।
ਹੂੰ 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 ਹੂੰ
ਉਸੇ ਤਰ੍ਹਾਂ ਇਹ ਵਾਲਾ ਜਿਹੜਾ ਨਾਲਾ ਹੈਗਾ, ਹੁਣ ਦੋ ਮਹੀਨੇ ਦਾ ਟਾਈਮ ਦਿੱਤਾ, ਦੋ ਮਹੀਨੇ 'ਚ ਨਹੀਂ ਕਵਰ ਹੋਏਗਾ, ਪਰ ਇਹ ਹੈ ਕਿ ਹੋ ਜਾਏਗਾ ਜ਼ਰੂਰ।
ਹੂੰ ਹੂੰ ਅੱਛਾ, ਰਾਹਤ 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 ਮਿਲੂਗੀ?
ਇਹ ਸ਼ੁਕਰ ਹੈ ਵੀ ਇਹ ਲੁਧਿਆਣੇ ਦੇ ਲੁਧਿਆਣੇ ਦੇ ਸਭ ਤੋਂ ਵੱਡੇ ਦੋ ਕੋੜ ਸੀਗੇ, ਇੱਕ ਜਿਹੜਾ ਦੁਖਨਿਵਾਰਨ ਸਾਹਿਬ ਗੁਰਦੁਆਰੇ ਤੋਂ ਸ਼ਗਨ ਪੈਲੇਸ ਤੱਕ ਔਰ ਦੂਸਰਾ ਜਿਹੜਾ ਟਰਾਂਸਪੋਰਟ ਨਗਰ ਤੋਂ ਇਹ ਵਾਲਾ ਨਾਲਾ, ਤੇ ਉਹ ਤਾਂ ਕਵਰ ਹੋ ਚੁੱਕਾ, ਔਰ ਇਹ ਵਾਲਾ ਜਿਹੜਾ ਹੁਣ ਕਵਰ ਹੋ ਰਿਹਾ ਔਰ ਬਾਕੀ ਤਾਂ ਇੰਨਾ ਰਹਿੰਦਾ, ਇਹ ਵੀ ਛੇਤੀ ਕਵਰ ਹੋ ਜਾਏਗਾ।
ਹੂੰ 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 ਰਾਹਤ ਮਿਲੂਗੀ ਲੋਕਾਂ ਨੂੰ?
ਲੋਕਾਂ ਨੂੰ ਰਾਹਤ ਤਾਂ ਬਹੁਤ ਮਿਲੇਗੀ।
ਹੂੰ ਸੋ ਬਿਲਕੁਲ ਇਹ ਇੱਥੇ ਦੇ ਵਸਨੀਕ ਸੀਗੇ ਜਿਨ੍ਹਾਂ ਦੇ ਕਹਿਣਾ ਕਹਿਣ ਦੇ ਮੁਤਾਬਿਕ ਕਿਹਾ ਜਾ ਰਿਹਾ ਕਿ ਇੱਥੋਂ ਦੀ ਜਦੋਂ ਨਾਲਾ ਛੱਤੇਗਾ, ਉਸ ਤੋਂ ਬਾਅਦ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ। ਜਿਹੜੀ ਬਦਬੂ ਹੈ, ਕਾਫੀ ਬਦਬੂ ਤੋਂ ਵੀ ਰਾਹਤ ਮਿਲੇਗੀ ਤੇ ਬਿਮਾਰੀਆਂ ਤੋਂ ਵੀ ਕਾਫੀ ਜਿਹੜੀ ਕੀ ਹੈ ਸ- ਜਿਹੜੀ ਸਮੱਸਿਆ ਹੁੰਦੀ ਸੀਗੀ ਜਾਂ ਬਿਮਾਰੀਆਂ ਲੱਗਦੀਆਂ, ਉਸ ਤੋਂ ਵੀ ਜਿਹੜੀ ਕਿ ਸਾਨੂੰ ਰਾਹਤ ਮਿਲੇਗੀ। ਦੋ ਮਹੀਨੇ ਦਾ ਸਮੇਂ ਦਾ ਟਾਈਮ ਦਿੱਤਾ ਗਿਆ, ਤਿੰਨ, ਹਾਲਾਂਕਿ ਪੂਰੇ ਸਮੇਂ ਦਾ ਜਿਹੜਾ ਕਿ ਤਿੰਨ ਮਹੀਨੇ ਕਿਹਾ ਗਿਆ, ਪਰ ਦੋ ਮਹੀਨੇ ਜਿਹੜੇ ਕਿ ਕੰਪਲੀਟ ਕਰਨ ਨੂੰ ਕਿਹਾ ਗਿਆ, ਟਾਰਗੇਟ ਦਿੱਤਾ ਗਿਆ ਵਾ ਤਿੰਨ ਮਹੀਨੇ ਦਾ ਤੇ ਅ, ਕਮਿਸ਼ਨਰ ਵੱਲੋਂ ਕਿਹਾ ਗਿਆ ਕਿ ਦੋ ਮਹੀਨੇ ਤੱਕ ਕੰਪਲੀਟ ਕੀਤਾ ਜਾਵੇਗਾ। ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦ Ludhiana ਵਾਸੀਆਂ ਨੂੰ ਇੱਥੇ ਇੱਕ ਨਵਾਂ ਪੁਲ ਦੇਖਣ ਨੂੰ ਅ, ਮਿਲੇਗਾ। ਹੋ ਗਿਆ ਹੁਣ ਤੱਕ?
ਧਰਮਪੁਰੇ ਨਾਲੇ ਦਾ ਹੋਇਆ ਵਾ ਨੌ ਕਰੋੜ ਅੜਤਾਲੀ ਹਜ਼ਾਰ ਦਾ ਜਿਹੜਾ ਇਹ ਟੈਂਡਰ ਪਾਸ ਹੋ ਕੇ, ਜਿਵੇਂ ਪਿਛਲਾ ਨਾਲਾ ਛੱਤਿਆ ਗਿਆ ਵਾ, ਉਸੇ ਤਰ੍ਹਾਂ ਹੀ ਇਹ ਨਾਲਾ ਛੱਤ ਕੇ ਇਹਦੇ ਉੱਤੇ ਵੈਂਡਿੰਗ ਜ਼ੋਨ ਦੀਆਂ ਬਣ ਜਾਣੀਆਂ।
ਉਹ ਸੌਰੀ, ਤੁਹਾਨੂੰ
ਤੁਹਾਨੂੰ ਇਸ ਹਲਕੇ ਦੇ ਵਿੱਚ ਕੋਈ ਰੇਹੜੀ ਨਹੀਂ ਸੜਕ ਦੇ ਉੱਤੇ ਦਿਖੂਗੀ। ਸਾਰਾ ਟੋਟਲ ਟ੍ਰੈਫਿਕ ਦਾ ਵੀ ਹੱਲ ਹੋਊਗਾ ਔਰ ਲੋਕਾਂ ਦਾ ਬਹੁਤ ਵੱਡੀ ਰਾਹਤ ਮਿਲੂਗੀ। ਕਮਿਸ਼ਨਰ ਸਾਹਿਬ ਆਪ ਆ ਕੇ ਅੱਜ ਇੱਥੇ ਵਿਜ਼ਿਟ ਕਰ ਰਹੇ ਆ। ਸਾਰੇ ਕੰਮ ਨੂੰ ਦੇਖਦੇ ਹੋਏ ਇੱਧਰਲਾ ਵੀ ਨਾਲਾ ਜਿਹੜਾ, ਇਹਦਾ ਵੀ ਨਵਾਂ ਬਣਾ ਕੇ ਪਰ ਜਿੰਨਾ ਪੈਸੇ ਲੱਗਣੇ ਆ, ਇੱਕ ਇੱਕ ਕੰਮ ਹੋਣਾ ਵਾ। ਹੁਣ ਜਿਵੇਂ ਨਸ਼ੇ ਦੇ ਵਿਰੁੱਧ ਹੋ ਰਿਹਾ ਯੁੱਧ ਨਸ਼ੇ ਵਿਰੁੱਧ, ਉਦਾਂ ਹੀ ਅੱਜ ਵਿਕਾਸ ਦੀ ਜਿਹੜੀ ਲੜੀ ਆ, ਰਾਕਟ ਦੀ ਸਪੀਡ ਦੇ ਨਾਲ ਕੰਮ ਹੋਊਗਾ ਲੁਧਿਆਣੇ ਸ਼ਹਿਰ 'ਚ, ਪੰਜਾਬ ਦੇ ਵਿੱਚ।
ਵਿਧਾਇਕ ਸਾਹਿਬ, ਜਿੱਥੇ ਜਿੱਥੇ ਤੁਸੀਂ ਜਾਂਦੇ ਹੋ, ਉੱਥੇ ਉੱਥੇ ਮਹੱਲੇ ਨਿਹਾਰ ਬਦਲ ਜਾਂਦੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਇਹ ਸਾਰੇ ਸਾਡੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਆਪਣੇ ਇਸ ਕੰਮ ਦਾ ਵਜਨ ਲੈ ਕੇ ਕੰਮ ਕਰਦੇ ਆ। ਸਾਰੇ ਇਹਨਾਂ ਦੇ ਥੱਲੇ ਜਿਹੜੇ ਅਫਸਰ ਆ, ਜਦੋਂ ਅਫਸਰ ਆਪਣੇ ਸਿਰਦਰਦੀ ਲੈ ਕੇ ਕੰਮ ਕਰਦਾ ਵਾ, ਉਦੋਂ ਵਿਧਾਇਕ ਵੀ ਨਾਲ ਜੁੜ ਜਾਂਦਾ ਵਾ, ਫਿਰ ਆਪਣੇ ਆਪ ਵਿਕਾਸ ਹੁੰਦਾ ਵਾ। ਇਸ ਕਰਕੇ ਜਦੋਂ ਅਫਸਰ ਦੀ ਨੀਅਤ ਆ ਕੰਮ ਕਰਨ ਦੀ, ਸਾਡੇ ਕਮਿਸ਼ਨਰ ਕਾਰਪੋਰੇਸ਼ਨ ਅਦਿੱਤਿਆ ਜੀ ਇੰਨਾ ਵਧੀਆ ਕੰਮ ਕਰ ਰਹੇ ਆ ਸਾਡੇ। ਦੇਖੋ ਹੁਣ ਮੇਰੇ ਹਲਕੇ 'ਚ ਲਾ ਲਓ, ਨਾਰਥ 'ਚ ਲਾ ਲਓ, ਭੋਲਾ ਜੀ ਦੇ ਲਾ ਲਓ, ਸਿੱਧੂ ਜੀ ਦੇ ਲਾ ਲਓ, ਮੈਡਮ ਛੀਨਾ ਦੇ ਲਾ ਲਓ, ਸ਼ਹਿਰ ਦੀਆਂ ਜਿੰਨੀਆਂ ਕੌਂਸਟੀਚੁਐਂਸੀਆਂ ਨੇ, ਆਪ ਕਮਿਸ਼ਨਰ ਸਾਹਿਬ ਵਿਜ਼ਿਟ ਕਰਕੇ ਆਪ ਦੇਖਦੇ ਆ। ਫਿਰ ਜਿਹੜੀ ਜਿਹੜੀ ਕਮੀ ਆ, ਨਾਲ ਅਫਸਰਾਂ ਨੂੰ ਵੀ ਦੱਸਦੇ ਆ, ਨਾਲ ਠੇਕੇਦਾਰਾਂ ਨੂੰ ਵੀ ਦੱਸਦੇ ਆ।
ਵਿਧਾਇਕ ਸਾਹਿਬ, ਬਰਸਾਤਾਂ ਦਾ ਮੌਸਮ ਆ ਰਿਹਾ, ਉਸ ਨੂੰ ਲੈ ਕੇ ਕੀ ਪ੍ਰਬੰਧ?
ਇਹ ਉਹਦਾ ਹੀ ਉਹਦਾ ਹੀ ਇੱਕ ਹਿੱਸਾ ਵਾ। ਬਰਸਾਤਾਂ ਕਰਕੇ ਹੀ ਅੱਜ ਢੋਕਾ ਮਹੱਲੇ 'ਚ ਤਾਂ ਮੈਂ ਕਦੇ ਕੋਈ ਕਮਿਸ਼ਨਰ ਨਹੀਂ ਘੁੰਮਦਾ ਦੇਖਿਆ।
ਹੂੰ
ਇਹ ਤਾਂ ਹੀ ਆ ਰਹੇ ਆ, ਇਹਨਾਂ ਨੂੰ ਪਤਾ ਵਾ ਵੀ ਜਿਹੜੀ ਜਿਹੜੀ ਸਮੱਸਿਆ ਹੈਗੀ ਆ, ਉਹ ਸਮੱਸਿਆ ਨੂੰ ਮੈਂ ਆਪਣੇ ਆਪ ਨੌਲੇਜ 'ਚ ਲਿਆ ਕੇ ਅੱਗੇ ਉਹ ਅਫਸਰਾਂ ਦੀਆਂ ਡਿਊਟੀਆਂ ਲਾ ਕੇ ਲੋਕਾਂ ਨੂੰ ਕੋਈ ਤੰਗੀ ਨਾ ਆਵੇ, ਉਹਦੇ ਲਈ ਇਹ ਪ੍ਰੋਜੈਕਟ ਦਾ ਪਹਿਲਾਂ ਹੀ ਦੇਖ ਕੇ ਉਹਨੂੰ ਸਟਾਰਟ ਕਰਾ ਰਹੇ ਆ।
ਵਿਧਾਇਕ ਸਾਹਿਬ, ਕਿੰਨੀ ਦੇਰ ਤੱਕ ਬਣ ਜਾਏਗਾ ਇਹ ਤੇਰਾ ਪ੍ਰੋਜੈਕਟ ਜਿਹੜਾ?
ਇਹ ਹੁਣ ਆ ਜਿਹੜਾ ਇਹ ਨਾਲਾ, ਇਹ ਤਿੰਨ ਮਹੀਨੇ ਦੇ ਅੰਦਰ ਅੰਦਰ ਸਾਡੇ ਬਣ ਜੂਗਾ ਤੇ ਜਿਹੜਾ ਇੱਧਰ ਆ, ਇਹਦਾ ਹੁਣ ਅੱਜ ਡਰਾਇੰਗ ਕਰਕੇ ਜਿਵੇਂ ਠੀਕ ਲੱਗੂਗਾ, ਜੋ ਆਪਾਂ ਨੂੰ ਕਹੂਗੇ ਇੰਜੀਨੀਅਰ, ਉਸੇ ਤਰ੍ਹਾਂ ਹੀ ਇਹ ਨਵਾਂ ਵੀ ਬਣਾ ਕੇ ਇਹਨੂੰ ਵੀ ਛੱਤ ਦੇਣਾ।
ਹੂੰ ਵਿਧਾਇਕ ਸਾਹਿਬ, ਪਿਛਲੀ ਸਰਕਾਰਾਂ ਦੇ ਵਿੱਚ ਕਿਤੇ ਵੀ ਇੱਦਾਂ ਵਿਧਾਇਕ ਨੂੰ ਕਿਤੇ ਮੁਹੱਲੇ 'ਚ ਜਾ ਕੇ ਨਹੀਂ ਦੇਖਿਆ, ਨਾ ਕਮਿਸ਼ਨਰ ਨੂੰ ਦੇਖਿਆ, ਕਿ ਇਹ ਮੁਹੱਲੇਦਾਰ ਵਾਲੇ ਕਹਿੰਦੇ ਆ ਕਿ ਇੱਦਾਂ ਵਿਧਾਇਕ ਸਾਨੂੰ ਅਗਲੇ ਪੰਜ ਸਾਲ ਵੀ ਮਿਲਣਾ ਚਾਹੀਦਾ।
ਦੇਖੋ, ਕੰਮ ਕਰਨਾ ਚਾਹੀਦਾ। ਜੇ ਲੋਕ ਤੁਹਾਨੂੰ ਆਪਣੀ ਮੱਤ ਦਾ ਦਾਨ ਦਿੰਦੇ ਆ, ਲੋਕਾਂ ਤੋਂ ਆਪਾਂ ਦਾਨ ਲੈਂਦੇ ਆ, ਜੇ ਇਹਨਾਂ ਦੇ ਕੰਮ ਦੇ ਵਿੱਚ ਇੰਟਰਸਟ ਨਹੀਂ ਰੱਖਾਂਗੇ, ਫਿਰ ਅਗਲੀ ਵਾਰ ਸਾਨੂੰ ਵੀ ਜਿਵੇਂ ਪਹਿਲਿਆਂ ਨੂੰ ਬਿਠਾਇਆ, ਸਾਨੂੰ ਵੀ ਬਿਠਾ ਦੂਗੇ। ਹੁਣ ਕੰਮ ਦੀ ਕਦਰ ਆ, ਚੰਮ ਦੀ ਕਦਰ ਨਹੀਂ। ਅੱਗੇ ਚੰਮ ਨੂੰ ਇਹ ਦੇਖਦੇ ਸੀ ਵੀ ਫਲਾਣਾ ਬੰਦਾ ਵਾ, ਇਹ ਆ ਜਾਊਗਾ ਪੌਣੇ ਪੰਜ ਸਾਲ ਬਾਅਦ, ਫਿਰ ਵੋਟਾਂ ਪਾ ਦਾਂਗੇ। ਹੁਣ ਬੱਚੇ ਜਿਹੜੇ ਆ, ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਸਮਝਦਾਰ ਆ ਔਰ ਇੰਟੈਲੀਜੈਂਟ ਆ। ਉਹਨਾਂ ਨੂੰ ਪਤਾ ਵੀ ਕਿਹੜਾ ਸਾਡੇ ਭਵਿੱਖ ਲਈ ਵਧੀਆ ਕੰਮ ਕਰ ਰਿਹਾ, ਕਿਹੜਾ ਸਾਨੂੰ ਸਾਫ਼ ਸੁਥਰੀ ਆਪਣੇ ਇਲਾਕੇ ਦੀ ਜਗ੍ਹਾ ਦੇ ਰਿਹਾ। ਉਹ ਅੱਜ ਕੱਲ੍ਹ ਦੀ ਜਿਹੜੀ ਸਾਡੀ ਪੀੜ੍ਹੀ ਆ, ਉਹ ਸਾਰਾ ਜਾਣਦੀ ਆ। ਨਾਲੇ ਵਿਧਾਇਕ ਦਾ ਕੰਮ ਆ ਕੰਮ ਕਰਨਾ, ਕਿਉਂਕਿ ਵਿਧਾਇਕ ਚੁਣਦੇ ਹੀ ਲੋਕ ਤਾਂ ਨੇ, ਇਹ ਮੱਤ ਦਾ ਦਾਨ ਦੇ ਕੇ ਚੁਣਦੇ ਆ। ਜਦੋਂ ਅਸੀਂ ਦਾਨ ਲੈ ਲੈਂਦੇ ਆ, ਫਿਰ ਸਾਡਾ ਵੀ ਕੋਈ ਧਰਮ ਤੇ ਕਰਮ ਬਣਦਾ, ਅਸੀਂ ਲੋਕਾਂ ਦੇ ਕੰਮ ਕਰੀਏ।
ਕੀ ਪ੍ਰੋਜੈਕਟ ਬਣ ਚੁੱਕਾ, ਕੀ ਹੈ?
ਦੇਖੋ, ਅ, ਸਭ ਤੋਂ ਇੰਪੋਰਟੈਂਟ ਹੈ ਆਪਣੇ ਜਿਹੜੇ ਐਮਐਲਏ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਪ੍ਰੋਜੈਕਟ ਸੀਗਾ, ਇਹ ਬਹੁਤ ਲੋਕ ਪਰੇਸ਼ਾਨ ਹੁੰਦੇ ਸੀਗੇ ਕਿ ਇਹ ਟੋਕਾ ਮੁਹੱਲਾ ਇੰਨੀ ਆਬਾਦੀ ਰਹਿੰਦੀ ਹੈ, ਸੰਘਣੀ ਆਬਾਦੀ ਹੈ, ਲੇਕਿਨ ਸਰ ਨੇ ਜਿੱਦਾਂ ਇਨੀਸ਼ੀਏਟਿਵ ਲਿਆ ਹੈ ਨਾ ਕਿ ਇਹ ਵੈਰੀ ਬਹੁਤ ਹੀ ਕਮੈਂਡੇਬਲ ਹੈ, ਕਿਉਂਕਿ ਇੰਨੇ ਸਾਲਾਂ ਤੋਂ ਚੱਲੀ ਆ ਰਿਹਾ ਸੀਗਾ, ਓਪਨ ਨਾਲਾ ਸੀਗਾ, ਲੇਕਿਨ ਸਰ ਨੇ ਇੱਕ ਮੁਹਿੰਮ ਚਲਾਈ ਕਿ ਇਹ ਸਾਰਾ ਛੱਤਣਾ ਹੈ ਮੈਨੇ, ਇਸ ਦੇ ਉੱਪਰ ਵੈਂਡਿੰਗ ਜ਼ੋਨ ਬਣਾਉਣੀ ਹੈ। ਔਰ ਇੱਕ ਹੋਰ ਇਹ ਜਿਹੜਾ ਨਾਲਾ ਇਧਰ ਪਿੱਛੋਂ ਜਾ ਰਿਹਾ, ਇਹ ਵੀ ਅਸੀਂ ਪ੍ਰਪੋਜ਼ਲ ਲੈ ਕੇ ਚੱਲ ਰਹੇ ਕਿ ਇਹਨੂੰ ਵੀ ਛੱਤਾਂਗੇ। ਇਸ ਤੋਂ ਕਾਫੀ ਸਾਰੇ ਲੋਕਾਂ ਨੂੰ ਫਾਇਦਾ ਹੋਣਾ ਹੈ। ਤਾਂ ਇਹ ਅਗੇਨ ਸਰ ਦਾ ਇਨੀਸ਼ੀਏਟਿਵ ਹੈ ਕਿ ਆਪਾਂ ਇੰਨਾ ਵਧੀਆ ਕੰਮ ਲੋਕਾਂ ਦੇ ਲਈ ਕਰ ਰਹੇ ਹਾਂ।
ਸਰ, ਡੇ ਨਾਈਟ ਕੰਮ ਚੱਲ ਰਿਹਾ ਕਿੱਦਾਂ ਸ਼ਿਫਟਿੰਗ 'ਚ ਕੰਮ ਚੱਲ ਰਿਹਾ?
ਇਹ ਅੱਜ ਸ਼ੁਰੂ ਕੀਤਾ ਹੈ ਪ੍ਰਪੋਜ਼ਲ।
ਤਿੰਨ ਮਹੀਨੇ ਦੇ ਅੰਦਰ ਅੰਦਰ।
ਇਹ ਤਿੰਨ ਮਹੀਨੇ ਦਾ ਟਾਈਮ ਹੈ, ਲੇਕਿਨ ਮੈਂ ਫਿਰ ਵੀ ਕੰਟਰੈਕਟਰ ਨੂੰ ਕਹੂੰਗਾ ਕਿ ਕੰਮ ਦੋ ਮਹੀਨੇ में ख़त्म ਕਰਕੇ ਪਰੇ ਕਰੇ, ਤਾਂ ਡੇ ਐਂਡ ਨਾਈਟ ਹੀ ਕੰਮ ਚੱਲੂਗਾ ਇਹਦਾ।
ਠੀਕ ਹੈ ਜੀ, thank you. ਜੁੜੇ ਹੋ Ludhiana Live ਦੇ ਨਾਲ, ਯੂਮ ਰਿਪੋਰਟ, ਧੰਨਵਾਦ।